ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮੰਤਰੀ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਸੁਖਬੀਰ ਬਾਦਲ। ਤਾਂ ਪੋਸਟ ਪਾ ਕੇ ਉਹਨਾਂ ਇਸ ਨੂੰ ਨਾਟਕ ਜਾਂ ਅਸਲੀਅਤ ਇਹ ਪੁੱਛਿਆ, ਕਿਹਾ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਰੈਲੀ ਕਰਵਾਈ ਜਾ ਰਹੀ ਹੈ ਮੋਗਾ ਦੇ ਵਿੱਚ ਔਰ ਉੱਥੇ ਦੂਸਰੇ ਪਾਸੇ CM ਭਗਵੰਤ ਮਾਨ ਇਹ ਯੁੱਧ ਲੜਦਿਆਂ ਹਸਪਤਾਲ ਪਹੁੰਚ ਚੁੱਕੇ ਨੇ ਔਰ ਇਹ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਪੋਸਟ ਪਾਈ ਗਈ ਹੈ। ਤਾਂ ਇਹ ਵੱਡੇ ਸਵਾਲ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਚੁੱਕੇ ਗਏ ਨੇ, ਕਿਉਂਕਿ ਅੱਜ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਵੱਡੀ ਰੈਲੀ ਹੈ ਔਰ ਇਸ ਰੈਲੀ ਤੋਂ ਪਹਿਲਾਂ CM ਭਗਵੰਤ ਮਾਨ ਕੱਲ ਬਿਮਾਰ ਹੋ ਜਾਂਦੇ ਨੇ, ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦੇ ਨੇ। ਦੱਸ ਦਈਏ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਟਵੀਟ ਕਰਕੇ ਸਪਸ਼ਟ ਕੀਤਾ ਗਿਆ ਹੈ ਕਿ ਅੱਜ ਰੈਲੀ ਦੇ ਵਿੱਚ ਉਹ ਸ਼ਾਮਲ ਹੋਣਗੇ ਔਰ ਸਾਨੂੰ ਖਬਰਾਂ ਵੀ ਪਹੁੰਚੀਆਂ ਨੇ ਕਿ ਹਸਪਤਾਲ ਦੇ ਵਿੱਚ ਉਹਨਾਂ ਨੂੰ ਡਿਸਚਾਰਜ ਕੀਤਾ ਜਾ ਰਿਹਾ ਹੈ। ਪਰ ਉੱਥੇ ਹੀ ਸੁਖਬੀਰ ਬਾਦਲ ਉਹਨਾਂ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਤੰਜ ਕੱਸਿਆ ਗਿਆ। ਪੋਸਟ ਪਾ ਕੇ ਉਹਨਾਂ ਲਿਖਿਆ, ਨਾਟਕ ਵਰਸਸ ਅਸਲੀਅਤ, ਮੋਗਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਰੈਲੀ, ਮੋਹਾਲੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਖੁਦ ਯੁੱਧ ਲੜਦਿਆਂ ਹਸਪਤਾਲ ਦੇ ਵਿੱਚ ਦਾਖਲ, ਵਾਹਿਗੁਰੂ ਜੀ ਉਹਨਾਂ ਨੂੰ ਛੇਤੀ ਸਿਹਤਯਾਬ ਕਰਨ। ਤਾਂ ਇਹ ਸੁਖਬੀਰ ਬਾਦਲ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਇੱਕ ਤਰੀਕੇ ਦੇ ਨਾਲ ਤੰਜ ਕੱਸਿਆ ਗਿਆ। ਦੱਸ ਦਈਏ ਕਿ CM ਭਗਵੰਤ ਮਾਨ ਹਸਪਤਾਲ ਦੇ ਵਿੱਚ ਦਾਖਲ ਹੋਏ ਤਾਂ ਉਸ ਤੋਂ ਬਾਅਦ ਇਹ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ। ਭਾਜਪਾ ਦੇ ਲੀਡਰ ਪ੍ਰਿਤਪਾਲ ਸਿੰਘ ਬਲਿਆਂਵਾਲਾ ਦੀ ਪੋਸਟ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਹਨਾਂ ਦਾਅਵਾ ਕੀਤਾ ਕਿ CM ਦੀ ਕੁਰਸੀ ਨੂੰ ਲੈ ਕੇ ਖਿੱਚੋਤਾਣ ਚੱਲ ਰਹੀ ਹੈ ਔਰ ਇਸ ਮਾਮਲੇ ਦੇ ਵਿੱਚ ਅਰੋੜਾ ਅਤੇ ਹਰਪਾਲ ਚੀਮਾ, ਤਾਂ ਇਹਨਾਂ ਦੇ ਨਾਮ ਦੇ ਉੱਤੇ ਵੀ ਚਰਚਾ ਕੀਤੀ ਜਾ ਰਹੀ ਹੈ। ਔਰ ਅੱਜ ਜਿਹੜਾ ਰੈਲੀ ਦੇ ਵਿੱਚ ਕੋਈ ਵੱਡਾ ਐਲਾਨ ਵੀ ਹੋ ਸਕਦਾ ਹੈ, ਡਿਪਟੀ CM ਚਿਹਰੇ ਦਾ ਐਲਾਨ ਵੀ ਕੀਤਾ ਜਾ ਸਕਦਾ ਹੈ। ਦਲਿਤ ਚਿਹਰੇ ਨੂੰ ਡਿਪਟੀ CM ਬਣਾਉਣ ਦੀ ਜਿਹੜੀ ਕਵਾਇਦ ਆ ਉਹ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਤਾਂ ਉਹਦੇ ਵੱਲੋਂ ਕੀਤੀ ਜਾ ਸਕਦੀ ਹੈ, ਕਿਉਂਕਿ ਬੀਤੇ ਸਮੇਂ 'ਚ ਅਸੀਂ ਦੇਖਿਆ ਸੀ ਕਿ ਕਾਂਗਰਸ ਦੇ ਵੱਲੋਂ ਦਲਿਤ ਚਿਹਰਾ ਐਲਾਨਿਆ ਜਾਂਦਾ ਆਖਰੀ ਸਮੇਂ ਦੇ ਵਿੱਚ ਔਰ ਕਿਸ ਤਰੀਕੇ ਦੇ ਨਾਲ ਉਹ ਸਾਰੀ ਗੇਮ ਪਲਟ ਜਾਂਦੀ ਹੈ। ਤੇ ਜਾਖੜ ਵਰਸਸ ਚਰਨਜੀਤ ਚੰਨੀ ਜੋ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਤਾਂ ਉਸੇ ਤਰੀਕੇ ਦੇ ਨਾਲ ਇਹ ਜਿਹੜੀ ਹੁਣ ਸਿਆਸਤ ਦਲਿਤ ਚਿਹਰੇ ਨੂੰ ਲੈ ਕੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਤੇ ਕਿਤੇ ਨਾ ਕਿਤੇ ਉਸੇ ਨੂੰ ਲੁਭਾਉਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੀਤੀ ਜਾ ਸਕਦੀ ਹੈ। ਪਰ ਉੱਥੇ ਦੂਸਰੇ ਪਾਸੇ ਜਿਹੜੀ ਕੁਰਸੀ ਨੂੰ ਲੈ ਕੇ ਖਿੱਚੋਤਾਣ ਹੈ ਉਹ ਜਗ ਜ਼ਾਹਰ ਹੋ ਗਈ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਹਰੇਕ ਕੋਈ ਵੀ ਵੱਡਾ ਇਵੈਂਟ ਹੁੰਦਾ ਹੈ ਜਾਂ ਫਿਰ ਪੰਜਾਬ ਦੇ ਉੱਤੇ ਜਦੋਂ ਕੋਈ ਮੁਸੀਬਤ ਦੇਖਦੀ ਹੈ, ਹੜ੍ਹਾਂ ਦਾ ਟਾਈਮ ਦੇਖਿਆ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਉਹ ਤਾਮਿਲਨਾਡੂ ਪਹੁੰਚ ਜਾਂਦੇ ਨੇ ਜਾਂ ਫਿਰ ਆਪਣੀਆਂ ਹੋਰ ਜੋ ਰੈਲੀਆਂ ਨੇ ਜਾਂ ਆਪਣੇ ਹੋਰ ਸੂਬਿਆਂ ਦੇ ਵਿੱਚ ਜਿਹੜੇ ਪ੍ਰੋਗਰਾਮ ਨੇ ਉਹ ਉਹਨਾਂ ਦੇ ਵੱਲੋਂ ਜਾਰੀ ਰੱਖੇ ਜਾਂਦੇ ਨੇ, ਤਾਂ ਇਹਨੂੰ ਵੀ ਲੈ ਕੇ ਸਵਾਲ ਚੁੱਕੇ ਗਏ ਸੀ। ਔਰ ਜਦੋਂ ਵੀ ਕੋਈ ਵੱਡਾ ਇਵੈਂਟ ਹੁੰਦਾ ਤਾਂ ਉਹਦੇ ਵਿੱਚੋਂ ਜਦੋਂ ਮੁੱਖ ਮੰਤਰੀ ਨਦਾਰਦ ਰਹਿੰਦੇ ਨੇ ਤਾਂ ਉਹ ਸਵਾਲ ਜ਼ਰੂਰ ਚੁੱਕੇ ਜਾਂਦੇ ਨੇ ਕਿ ਆਖਿਰ ਹਰ ਵਾਰ ਇਸ ਤਰੀਕੇ ਦੇ ਨਾਲ ਕਿਉਂ ਹੁੰਦਾ। ਤਾਂ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਤੰਜ ਕੱਸਿਆ ਗਿਆ ਹੈ ਔਰ ਨਾਟਕ ਜਾਂ ਅਸਲੀਅਤ ਇਹ ਉਹਨਾਂ ਦੇ ਵੱਲੋਂ ਸਵਾਲ ਕੀਤਾ ਗਿਆ ਹੈ ਕਿ ਆਖਿਰ ਇਹ ਨਾਟਕ ਹੈ ਜਾਂ ਅਸਲੀਅਤ ਹੈ। ਤਾਂ ਪੰਜਾਬ ਦੇ ਵਿੱਚ ਆਪ ਦੇ ਵਿੱਚ ਜਿਹੜੀ ਕੁਰਸੀ ਦੀ ਖਿੱਚੋਤਾਣ ਹੈ ਉਹ ਉੱਭਰ ਕੇ ਸਾਹਮਣੇ ਆ ਰਹੀ ਹੈ, ਕਿਸ ਤਰੀਕੇ ਦੇ ਨਾਲ ਆਪ ਦੇ ਵਿੱਚ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ। ਤਾਂ ਇਸੇ ਨੂੰ ਲੈ ਕੇ ਜਿਹੜੇ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਤੰਜ ਕੱਸਿਆ ਗਿਆ। ਇਸ ਤੋਂ ਪਹਿਲਾਂ ਜਿਹੜਾ ਭਾਜਪਾ ਲੀਡਰ ਹੈ ਪ੍ਰਿਤਪਾਲ ਸਿੰਘ ਬਲਿਆਵਾਲ, ਤਾਂ ਉਹਨਾਂ ਦੇ ਵੱਲੋਂ ਸਵਾਲ ਪੁੱਛਿਆ ਗਿਆ ਸੀ ਕਿ ਜਦੋਂ ਵੀ ਕੁਰਸੀ ਦੇ ਪਾਵੇ ਹਿਲਦੇ ਨੇ ਤਾਂ ਸਾਹਿਬ ਹਸਪਤਾਲ ਮਿਲਦੇ ਨੇ। ਤਾਂ ਇਹ ਤੰਜ ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਕੱਸੇ ਜਾ ਰਹੇ ਨੇ। ਕਾਰਨ ਹੈ C M ਮਾਨ ਦੀ ਜਿਹੜੀ ਗੈਰ ਮੌਜੂਦਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ ਔਰ ਅੱਜ ਹਾਲਾਂਕਿ ਟਵੀਟ ਕਰਕੇ ਉਹਨਾਂ ਦੇ ਵੱਲੋਂ ਸਪਸ਼ਟ ਜ਼ਰੂਰ ਕੀਤਾ ਗਿਆ ਕਿ ਹਸਪਤਾਲ ਦੇ ਵਿੱਚ ਦਾਖਲ ਜ਼ਰੂਰ ਸੀ ਪਰ ਰੈਲੀ ਦੇ ਵਿੱਚ ਪਹੁੰਚਣਗੇ ਔਰ ਉਹਨਾਂ ਨੇ ਟਵੀਟ ਕਰਕੇ ਲਿਖਿਆ ਕਿ ਜਲਦ ਮਿਲਦੇ ਹਾਂ। ਤਾਂ ਹੁਣ ਇਹ C M Bhagwant Mann rally ਦੇ ਵਿੱਚ ਪਹੁੰਚਦੇ ਨੇ ਜਾਂ ਫਿਰ ਨਹੀਂ, ਤੇ ਇਹਨੂੰ ਲੈ ਕੇ ਫਿਲਹਾਲ ਕੋਈ ਖਦਸ਼ਾ ਤਾਂ ਨਹੀਂ ਰਹਿ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਟਵੀਟ ਕੀਤਾ ਗਿਆ ਹੈ, ਪਰ ਉੱਥੇ ਹੀ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਜ਼ਰੂਰ ਪੁੱਛੇ ਗਏ ਨੇ। ਜਿਸ ਤਰੀਕੇ ਦੀ ਇਹ ਪੂਰੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਤਾਂ ਹੁਣ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਇਹ ਤੰਜ ਕੱਸਿਆ ਗਿਆ ਹੈ, ਤਾਂ ਕੀ ਮਾਇਨੇ ਨਿਕਲਦੇ ਨੇ ਜੇ ਗੈਰ ਮੌਜੂਦ ਰਹਿੰਦੇ ਨੇ ਔਰ ਜੇਕਰ ਇਸ ਤਰੀਕੇ ਦੇ ਨਾਲ ਹਫੜਾ ਦਫੜੀ ਦੇ ਵਿੱਚ ਰੈਲੀ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਤਾਂ ਵੀ ਇਹਦੇ ਕਾਫੀ ਮਾਇਨੇ ਨਿਕਲਦੇ ਨੇ, ਕਿਉਂਕਿ ਨਾਰਾਜ਼ਗੀ ਦਾ ਸਬੂਤ ਜ਼ਰੂਰ ਦਿੱਤਾ ਗਿਆ। ਜਿਸ ਤਰੀਕੇ ਦੇ ਨਾਲ ਇੱਕ ਵਾਰ ਜ਼ਰੂਰ ਉਹਨਾਂ ਦੇ ਵੱਲੋਂ ਇਹ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ ਔਰ ਇਹ ਵੀ ਜਿਹੜਾ ਬੁਲੇਟਿਨ, ਮੈਡੀਕਲ ਬੁਲੇਟਿਨ ਨਿਕਲ ਕੇ ਸਾਹਮਣੇ ਆਇਆ, ਉਹਦੇ ਵਿੱਚ ਵੀ ਕਿਹਾ ਗਿਆ ਕਿ ਟੈਸਟ ਕਰਵਾਏ ਗਏ ਨੇ, ਰਿਪੋਰਟਾਂ ਨਾਰਮਲ ਆਈਆਂ ਨੇ, ਤਾਂ ਉਹਨੂੰ ਲੈ ਕੇ ਵੀ ਸਵਾਲ ਜ਼ਰੂਰ ਪੁੱਛੇ ਗਏ ਨੇ। ਔਰ ਜਿਸ ਤਰੀਕੇ ਦਾ ਤੰਜ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਕੱਸਿਆ ਗਿਆ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਹੈ ਔਰ ਉਹਨਾਂ ਤੰਜ ਕੱਸਿਆ ਕਿ ਯੁੱਧ ਲੜਦਿਆਂ C M ਭਗਵੰਤ ਮਾਨ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੋ ਗਏ, ਤਾਂ ਨਸ਼ੇ ਨੂੰ ਲੈ ਕੇ ਵੀ ਤੰਜ ਜ਼ਰੂਰ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਕੱਸਿਆ ਗਿਆ ਹੈ। ਤਾਂ ਇਹ ਟਵੀਟ ਕੀਤਾ ਗਿਆ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ, ਕਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਇਹ ਤੰਜ ਕੱਸਿਆ ਗਿਆ। ਇੱਕ ਪਾਸੇ ਨਾਟਕ ਜਾਂ ਅਸਲੀਅਤ ਇਹ ਪੁੱਛਿਆ ਗਿਆ, ਦੂਸਰੇ ਪਾਸੇ ਕਾਰਨ ਜਿਸ ਤਰੀਕੇ ਦੇ ਨਿਕਲ ਕੇ ਸਾਹਮਣੇ ਆ ਰਹੇ ਉਹਨਾਂ ਨੂੰ ਇਹ ਤੰਜ ਲੱਗ ਰਿਹਾ, ਦੂਸਰੇ ਪਾਸੇ ਨਸ਼ਿਆਂ ਨੂੰ ਲੈ ਕੇ ਜਿਸ ਤਰੀਕੇ ਦੀ ਇਹ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ ਤਾਂ ਇਹ ਉਸ ਨੂੰ ਲੈ ਕੇ ਵੀ ਇਹ ਤੰਜ ਹੈ। ਤਾਂ ਇਹ ਫਿਲਹਾਲ ਵੱਡੀ ਖਬਰ, ਸੁਖਬੀਰ ਬਾਦਲ ਹੁਣਾਂ ਦੇ ਵੱਲੋਂ C M ਭਗਵੰਤ ਮਾਨ ਹੁਣਾਂ ਦੇ ਉੱਤੇ ਤੰਜ ਕੱਸਿਆ ਗਿਆ। ਕਾਰਨ ਕੀ ਰਹੇ, ਕਿਉਂਕਿ C M ਭਗਵੰਤ ਮਾਨ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ ਔਰ ਉਸ ਦੇ ਬਾਅਦ ਇਹ ਕਿਆਸ ਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਆਖਿਰ C M ਭਗਵੰਤ ਮਾਨ ਹਰ ਵਾਰ ਜਦੋਂ ਇਸ ਤਰੀਕੇ ਦਾ ਕੋਈ ਵੱਡਾ ਇਵੈਂਟ ਹੁੰਦਾ ਹੈ ਤਾਂ ਹਸਪਤਾਲ ਦੇ ਵਿੱਚ ਕਿਵੇਂ ਪਹੁੰਚ ਜਾਂਦੇ ਨੇ। ਨਾਰਾਜ਼ਗੀ ਪ੍ਰਗਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਾਰਾਜ਼ਗੀ ਪ੍ਰਗਟਾਉਂਦੇ ਨੇ ਔਰ ਉਸ ਤੋਂ ਬਾਅਦ ਜਦੋਂ ਵਿਰੋਧੀ ਧਿਰਾਂ ਦੇ ਵੱਲੋਂ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਿਰ ਸ਼ਾਮਲ ਵੀ ਹੋ ਜਾਂਦੇ ਨੇ, ਸ਼ਾਮਲ ਹੋਣ ਦਾ ਟਵੀਟ ਵੀ ਕੀਤਾ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਇਹ ਨਾਰਾਜ਼ਗੀ ਦਾ ਪ੍ਰਗਟਾਵਾ ਵੀ ਜ਼ਰੂਰ ਕੀਤਾ ਗਿਆ ਹੈ, ਪਰ ਨਾਰਾਜ਼ਗੀ ਕਿਸ ਚੀਜ਼ ਨੂੰ ਲੈ ਕੇ ਪਾਰਟੀ ਦੇ ਅੰਦਰ ਖਾਤੇ ਜਿਹੜੀ ਇਹ ਖਿੱਚੋਤਾਣ ਚੱਲ ਰਹੀ ਹੈ, ਕੁਰਸੀ ਦੀ ਖਿੱਚੋਤਾਣ ਚੱਲ ਰਹੀ ਹੈ, ਕਿਉਂਕਿ ਇਹ ਅੰਦਰ ਖਾਤੇ ਖਬਰਾਂ ਆ ਰਹੀਆਂ ਨੇ ਕਿ ਜਿਹੜੀ ਦਿੱਲੀ ਹਾਈ ਕਮਾਂਡ ਨੇ ਤਾਂ ਉਹਨਾਂ ਦੇ ਵੱਲੋਂ ਇਹ ਜ਼ਰੂਰ ਤਾਂ ਜਿਹੜੀ ਦਿੱਲੀ ਹਾਈ ਕਮਾਂਡ ਹੈ, ਤਾਂ ਉਹਨਾਂ ਦੇ ਵੱਲੋਂ ਜ਼ਰੂਰ ਇਹ ਬਾਰ-ਬਾਰ ਜਤਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਪਹਿਲੀ ਪਸੰਦ C M ਚਿਹਰੇ ਲਈ ਭਗਵੰਤ ਮਾਨ ਨਹੀਂ ਸਨ। ਜੇ ਭਗਵੰਤ ਮਾਨ ਉਹ ਨਹੀਂ ਸਨ ਤਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਭਗਵੰਤ ਮਾਨ ਨੂੰ ਐਲਾਨਣ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਸਿੱਧੂ ਦੇ ਨਾਮ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ ਔਰ ਫਿਰ ਬਾਅਦ ਦੇ ਵਿੱਚ ਨਵਜੋਤ ਸਿੱਧੂ ਦੀ ਜਦੋਂ ਗੱਲ ਨਹੀਂ ਬਣਦੀ ਤਾਂ ਉਸ ਸਮੇਂ ਭਗਵੰਤ ਮਾਨ ਉਹਨਾਂ ਨੂੰ C M ਐਲਾਨਿਆ ਜਾਂਦਾ, ਤਾਂ ਉਦੋਂ ਤੋਂ ਲੈ ਕੇ ਖਿੱਚੋਤਾਣ ਹੁਣ ਵੱਧਦੀ ਹੋਈ ਵੱਡਾ ਰੂਪ ਧਾਰਨ ਕਰ ਚੁੱਕੀ ਹੈ। ਤਾਂ ਹੁਣ ਇਹ ਜਿਹੜੇ ਵਿਰੋਧੀ ਧਿਰਾਂ ਦੇ ਵੱਲੋਂ ਤੰਜ ਕੱਸੇ ਜਾ ਰਹੇ ਨੇ ਕਿ ਆਖਿਰ ਕੀ ਕਿਸ ਤਰੀਕੇ ਦੇ ਨਾਲ ਇਹ ਪੂਰੀ ਜਿਹੜੀ ਹੈ ਖਿੱਚੋਤਾਣ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਚਰਚਾ ਵੀ ਕਰ ਲੈਂਦੇ ਆ। ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਅਰੁਣ ਨਿਰਵਾਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਤੋਂ ਜਾਣਦੇ ਆ ਕਿ ਆਖਿਰ ਇਸ ਪੂਰੀ ਜਿਹੜੀ ਚਰਚਾ ਚੱਲ ਰਹੀ ਹੈ ਉਹਨਾਂ ਦਾ ਕੀ ਟੇਕ ਹੈ। ਜੀ ਅਰੁਣ, ਇਸ ਪੂਰੇ ਮਾਮਲੇ ਤੇ ਜਿਹੜੀ ਇਹ ਚਰਚਾ ਚੱਲ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਇਵੈਂਟ ਤੋਂ ਨਦਾਰਦ ਨਜ਼ਰ ਆਉਂਦੇ ਨੇ, ਪੰਜਾਬ ਦੇ ਵਿੱਚ ਵੱਡਾ ਇਵੈਂਟ ਹੁੰਦਾ ਆ ਤਾਂ ਉਹ ਹੋਰ ਸੂਬਿਆਂ ਦੇ ਵਿੱਚ ਪਹੁੰਚ ਜਾਂਦੇ ਨੇ, ਜਦੋਂ ਜਦੋਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦੀ ਵਾਰੀ ਆਉਂਦੀ ਹੈ ਤਾਂ ਉੱਥੋਂ ਕਈ ਵਾਰ ਹੱਥ ਖਿੱਚਦੇ ਹੋਏ ਨਜ਼ਰ ਆਉਂਦੇ ਨੇ। ਇਸ ਤਰੀਕੇ ਨਾਲ ਲੱਗਦਾ ਹੈ ਕਿ ਜਿਹੜੀ ਕੇਜਰੀਵਾਲ ਅਤੇ ਭਗਵੰਤ ਮਾਨ ਇਹਨਾਂ ਦੋਹਾਂ ਦੇ ਵਿਚਾਲੇ ਸਾਰਾ ਕੁਝ ਸਹੀ ਨਹੀਂ ਹੈ। ਤਾਂ ਇਹ ਪੂਰਾ ਇਸ ਪੂਰੇ ਮਾਮਲੇ ਤੇ ਤੁਹਾਡਾ ਕੀ ਟੇਕ ਹੈ?
ਦੇਖੋ ਮਾਹੀ, ਇਹ ਕਾਫੀ ਚਿਰ ਤੋਂ ਪਹਿਲਾਂ ਇਹ ਸਭ ਚੀਜ਼ਾਂ ਚੱਲਦੀਆਂ ਨੇ। ਤੁਹਾਡੀ ਤੁਸੀਂ ਵੇਖਿਆ ਹੋਣਾ ਕਿ ਪਹਿਲਾਂ ਵੀ ਪੰਜਾਬ 'ਚ ਜਿਹੜੇ ਵੱਡੇ ਇਵੈਂਟ ਹੁੰਦੇ ਸੀਗੇ ਤੇ ਉੱਥੇ C M ਮਾਨ ਐਬਸੈਂਟ ਹੁੰਦੇ ਸੀ, ਤੇ ਕਈ ਵਾਰ ਏਦਾਂ ਅਜਿਹਾ ਹੋਇਆ ਵੀ ਹੈ ਕਿ ਜਦੋਂ ਹਸਪੀਟਲ 'ਚ ਭਰਤੀ ਹੁੰਦੇ ਨੇ ਤੇ ਉੱਥੇ ਚੀਜ਼ਾਂ ਬਦਲ ਜਾਂਦੀਆਂ ਨੇ। ਉੱਥੇ ਹਸਪੀਟਲ 'ਚ ਭਰਤੀ ਕਰਾਇਆ ਜਾਂਦਾ ਹੈ, ਮੀਡੀਆ ਜਾਂ ਹੋਰ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਵੀ ਸਿਹਤ ਖਰਾਬ ਹੋ ਗਈ ਜਾਂ ਅਰਜੈਂਸੀ ਲੈ ਕੇ ਜਾਣਾ ਪੈ ਗਿਆ, ਇਹ ਲਿਫਟ ਕਰਨਾ ਪੈ ਗਿਆ। ਪਰ ਹਾਲਾਂਕਿ ਜਦੋਂ ਬਾਅਦ ਚ ਗੱਲਾਂ ਕੁਝ ਹੋਰ ਆਉਂਦੀਆਂ, ਸਿਆਸਤਦਾਨ ਕੁਝ ਹੋਰ ਕਹਿੰਦੇ ਨੇ, ਆਪੋਜੀਸ਼ਨ ਕੁਝ ਹੋਰ ਕਹਿੰਦੀ ਹੈ।
ਹੂੰ ਹੂੰ
ਜਦੋਂ ਚੀਜ਼ਾਂ ਆਪੋਜੀਸ਼ਨ ਤੇ ਆ ਜਾਂਦੀਆਂ, ਆਪੋਜੀਸ਼ਨ ਉਹਨਾਂ ਚੀਜ਼ਾਂ ਨੂੰ ਵਧਾਉਂਦੀ ਹੈ। ਉਹ ਦੱਸਦੇ ਨੇ ਅਸਲ ਸੱਚ ਕੀ ਹੈ ਵੀ ਖਿੱਚੋ ਤਾਣ ਚੱਲ ਰਹੀ ਹੈ ਜਾਂ ਕੁਰਸੀ ਨੂੰ ਲੈ ਕੇ ਕੋਈ ਸ਼ਸ਼ੋਪੰਜ ਚੱਲ ਰਹੀ ਹੈ, ਕੁਰਸੀਆਂ ਨੂੰ ਲੈ ਕੇ।
ਹੂੰ
ਹਾਲਾਂਕਿ ਇਹ ਜਦੋਂ ਪਿਛਲੀ ਵਾਰ ਇਹ ਸਭ ਚੀਜ਼ਾਂ ਹੋਈਆਂ ਸੀਗੀਆਂ, ਤੁਹਾਨੂੰ ਯਾਦ ਹੋਣਾ ਸਪੀਕਰ ਸਾਹਿਬ ਦਾ ਨਾਮ ਜਦੋਂ C M ਬਾਰੇ ਉੱਡਣ ਲੱਗ ਗਿਆ ਸੀਗਾ, ਉਹਨਾਂ ਨੂੰ ਬਿਆਨ ਦੇਣਾ ਪੈ ਗਿਆ। ਤੁਸੀਂ ਦੇਖੋ ਵੀ ਇਹ ਸਿਰਫ ਗੱਲਾਂ ਨਹੀਂ ਹੁੰਦੀਆਂ, ਇਹ ਅਗਰ ਜੇ ਸਿਰਫ ਗੱਲਾਂ ਹੁੰਦੀਆਂ ਹੋਣੀਆਂ ਤੇ ਉਹਨਾਂ ਨੂੰ ਇੰਨਾ ਕੀ ਜ਼ਰੂਰਤ ਪੈ ਜਾਵੇ ਵੀ ਉਹ ਬਿਆਨ ਕਰ ਦੇਣ ਜਾਂ ਆਪਣਾ ਇੱਕ ਬਿਆਨ ਜਾਰੀ ਕਰਨ ਜਿਹਦੇ ਵਿੱਚ ਉਹ ਮੈਂਸ਼ਨ ਕਰਨ ਕਿ ਮੈਨੂੰ ਕੋਈ C M ਨਹੀਂ ਲਾਇਆ ਜਾ ਰਿਹਾ, C M ਸਾਹਿਬ ਭਗਵੰਤ ਮਾਨ ਹੀ ਰਹਿਣਗੇ।
ਹੂੰ ਹੂੰ ਹਾਂ।
ਇਹ ਉਦੋਂ ਹੀ ਵਧੀਆ ਨੇ ਜਦੋਂ ਇਹਨਾਂ ਨੂੰ ਵੀ ਪਤਾ ਲੱਗਦਾ ਹੈ ਕਿ ਪੰਜਾਬ 'ਚ ਚੀਜ਼ਾਂ ਇਹਨਾਂ ਬਾਰੇ ਕੀ ਨਿਕਲ ਕੇ ਆ ਰਹੀਆਂ ਨੇ। ਜਦੋਂ ਹਸਪਤਾਲ ਵਾਲੀ ਗੱਲ ਹੁੰਦੀ ਹੈ, ਜਿਵੇਂ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ ਕਿ ਫੋਰਟਿਸ ਹਸਪਤਾਲ ਦੇ ਵਿੱਚ ਰਾਤ ਨੂੰ ਭਰਤੀ ਕਰਾਇਆ ਗਿਆ ਤੇ ਸਿਹਤ ਬਿਲਕੁਲ ਠੀਕ ਦੱਸੀ, ਮੈਡੀਕਲ ਬੁਲਟਨ ਦੇ ਵਿੱਚ ਵੀ ਸਭ ਕੁਝ ਨਾਰਮਲ ਸੀਗਾ। ਅਗਰ ਜੇ ਸਭ ਕੁਝ ਨਾਰਮਲ ਸੀਗਾ ਤਾਂ ਫਿਰ ਇੰਨਾ ਏਅਰ ਲਿਫਟ ਕਰਕੇ ਲੈ ਕੇ ਜਾਣਾ, ਫੋਰਟਿਸ ਹਸਪਤਾਲ ਵਿੱਚ ਭਰਤੀ ਕਰਾਉਣਾ, ਇਹ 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 ਵੀ ਕਿਸ ਚੀਜ਼ ਲਈ ਹੋਇਆ?
ਹੂੰ
ਇਹ ਇਸੇ ਤਰੀਕੇ ਦਾ ਹੋਇਆ ਜੋ ਜਿਸ ਤਰੀਕੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਨਾਰਾਜ਼ਗੀ ਵਾਲਾ ਜ਼ਿਕਰ ਕਰ ਰਹੇ ਹੋ।
ਹੂੰ
ਤੁਹਾਨੂੰ ਤੁਹਾਨੂੰ ਯਾਦ ਹੋਣਾ ਕਿ ਹੁਣ ਇੱਕ C M ਮਾਨ ਦਾ ਵੀ ਇੱਕ ਬਿਆਨ ਆਉਂਦਾ ਜਿਹਦੇ ਵਿੱਚ ਉਹ ਕਹਿੰਦੇ ਨਹੀਂ ਅਸੀਂ ਮਿਲਦੇ ਹਾਂ, ਰੈਲੀ ਦੇ ਵਿੱਚ ਮਿਲਦੇ ਹਾਂ।
ਹੂੰ ਹੂੰ
ਤੇ ਰੈਲੀ ਦੇ ਵਿੱਚ ਮਿਲਣ ਦਾ ਉਹਨਾਂ ਨੂੰ ਵੀ ਸਮਝ ਆ ਰਿਹਾ ਕਿ ਮੇਰੇ ਪਿੱਛੋਂ ਅਗਰ ਇਹ ਸਿਆਸਤ ਹੋ ਰਹੀ ਹੈ ਜਾਂ ਅਗਰ ਕਿਸੇ ਚੀਜ਼ਾਂ ਨੂੰ ਦੂਜੇ ਪਾਸੇ ਲਿਜਾਇਆ ਜਾ ਰਿਹਾ। ਹਾਲਾਂਕਿ ਉਹ ਸਹੀ ਵੀ ਪਾਸਾ ਹੋ ਸਕਦਾ, ਪਰ ਲੇਕਿਨ ਇਹ ਹੈ ਕਿ ਉਹਨਾਂ ਵੱਲੋਂ ਇਹ ਆਪਣਾ ਕਲੈਰੀਫਿਕੇਸ਼ਨ ਦੇਣਾ ਜ਼ਰੂਰੀ ਬਣ ਜਾਂਦਾ ਕਿ ਮੈਂ ਆ ਰਿਹਾ।
ਹੂੰ ਹੂੰ
ਮਤਲਬ ਕਿ ਜਾਂ ਤਾਂ ਇਹ ਹੋ ਸਕਦਾ ਇਹ ਦਬਾਅ ਪਵਾ ਕੇ ਦਿਲਵਾਇਆ ਜਾਂਦਾ ਕਿ ਤੁਸੀਂ C M ਜੀ ਟਵੀਟ ਕਰੋ, ਤੁਸੀਂ ਏਦਾਂ ਟਵੀਟ ਕੀਤਾ ਜਾਣਾ ਚਾਹੀਦਾ ਜਾਂ ਸਾਡੇ ਵੱਲੋਂ ਕੁਝ ਕਲੀਅਰ ਵੀ ਕੀਤਾ ਜਾਣਾ ਚਾਹੀਦਾ।
ਹਾਂ
ਇਹ ਚੀਜ਼ਾਂ ਬਹੁਤ ਅੰਦਰੋਂ ਚੱਲਦੀਆਂ ਨੇ।
ਹੂੰ
ਵਾਹੀ ਜਦੋਂ ਇਹ ਸਭ ਚੀਜ਼ਾਂ ਹੁੰਦੀਆਂ ਨੇ, ਪੰਜਾਬ ਤੇ ਇਫੈਕਟ ਪੈਂਦਾ, ਪੰਜਾਬ ਦੀ ਪੋਲਿਟਿਕਸ ਦੇ ਵਿੱਚ ਹਮੇਸ਼ਾ ਇਫੈਕਟ ਪੈਂਦਾ। ਜਦੋਂ ਵੀ ਪਹਿਲਾਂ ਇਹ ਹੋਈਆਂ ਸੀਗੀਆਂ, ਪ੍ਰਤਾਪ ਬਾਜਵਾ ਹੋਣਾ ਨੇ ਵੀ ਟਵੀਟ ਕੀਤਾ ਸੀਗਾ ਤੇ ਅੱਜ ਸੁਖਬੀਰ ਬਾਦਲ ਜੀ ਹੋਣਾ ਨੇ ਇੱਕ ਟਵੀਟ ਕਰਕੇ ਦੱਸਿਆ ਕਿ ਵੀ ਇਹ ਨਾਟਕ ਹੈ ਜਾਂ ਅਸਲੀਅਤ ਹੈ। ਸਭ ਕੁਝ ਚਾਹੁੰਦਾ ਵੀ ਹਰ ਇੱਕ ਇਨਸਾਨ ਚਾਹੁੰਦਾ ਵੀ C M ਭਗਵੰਤ ਮਾਨ ਜੀ ਜਿਹੜੇ ਨੇ ਉਹ ਸਿਹਤਯੋਗ ਰਹਿਣ, ਉਹਨਾਂ ਦੀ ਸਿਹਤ ਤੇ ਕੋਈ ਅਸਰ ਨਾ ਪਵੇ। ਪਰ ਲੇਕਿਨ ਜਦੋਂ ਜਦੋਂ ਇਹ ਸਭ ਚੀਜ਼ਾਂ ਹੁੰਦੀਆਂ, ਸਿਆਸਤ ਆਪਣੇ ਪੀਕ ਤੇ ਚਲੀ ਜਾਂਦੀ ਹੈ, ਸਿਆਸਤ ਆਪਣੇ ਟੌਪ ਤੇ ਚਲੀ ਜਾਂਦੀ ਹੈ। ਕਦੇ ਕਿਸੇ ਹੋਰ ਨੁਮਾਇੰਦੇ ਦਾ ਕਿ ਜਦ ਕਿਸੇ ਹੋਰ ਐਮਪੀ ਲੀਡਰ ਦਾ ਨਾਮ ਉਛਲਣ ਲੱਗ ਜਾਂਦਾ ਵੀ ਇਹ C M ਹੋ ਸਕਦੇ ਨੇ ਜਾਂ C M ਫੇਸ ਹੋ ਸਕਦੇ ਨੇ ਜਾਂ ਡਿਪਟੀ C M ਲਾਇਆ ਜਾ ਸਕਦਾ ਜਾਂ ਕੈਬਨਿਟ ਚੇਂਜ ਹੋ ਸਕਦੀ ਹੈ। ਇਸ ਤਰੀਕੇ ਦੀ ਗੱਲਬਾਤ ਚੇਂਜ ਹੁੰਦੀ ਹੁੰਦੀ ਹੈ ਤੇ ਹਰ ਵਾਰੀ ਏਦਾਂ ਹੀ ਹੁੰਦਾ ਵੀ ਬਾਹਰ ਆ ਕੇ ਕਿਸੇ ਆਮ ਆਦਮੀ ਪਾਰਟੀ ਸੀਨੀਅਰ ਲੀਡਰਸ਼ਿਪ ਨੂੰ ਉਹਨਾਂ ਨੂੰ ਕਲੈਰੀਫਿਕੇਸ਼ਨ ਕਰਨਾ ਪੈਂਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹ ਸਭ ਇਹ ਸਭ ਆਪੋਜੀਸ਼ਨ ਦਾ ਖੇਲ ਹੈ ਜਾਂ ਇਹ ਸਭ ਚੀਜ਼ਾਂ। ਹਾਲਾਂਕਿ ਇੱਕ ਮੈਂ ਮੈਸੇਜ ਵੀ ਉਹਨਾਂ ਨੂੰ ਨੋਟੀਫਿਕੇਸ਼ਨ ਪਾ ਰਿਹਾ ਸੀਗਾ ਕਿ ਥੋੜੀ ਦੇਰ ਦੇ ਵਿੱਚ ਹੋ ਸਕਦਾ ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਪ੍ਰੈਸ ਕਾਨਫਰੰਸ ਕੀਤੀ ਜਾਵੇ।
ਹੂੰ
ਦੋ ਜਾਂ ਤਿੰਨ ਵਜੇ ਅਗਰ ਉਹਨਾਂ ਦੀ ਪ੍ਰੈਸ ਕਾਨਫਰੰਸ ਰੱਖੀ ਜਾਂਦੀ ਹੈ ਤਾਂ ਪ੍ਰੈਸ ਕਾਨਫਰੰਸ ਹੋ ਸਕਦਾ ਹੈ ਸਿਰਫ ਉਸੇ ਹੀ ਟੌਪਿਕ ਦੇ ਉੱਤੇ ਰੱਖੀ ਜਾਵੇਗੀ ਜਿਸ ਤਰੀਕੇ ਦੇ ਨਾਲ ਸਿਆਸਤ ਕੁਰਸੀ ਨੂੰ ਲੈ ਕੇ ਹੋ ਰਹੀ ਹੈ।
ਹੂੰ
ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਕੁਰਸੀ ਦੀ ਸਿਆਸਤ ਹੋ ਜਾਂਦੀ ਹੈ, ਕੁਰਸੀ ਦੀ ਸ਼ਸ਼ੋਪੰਜ ਹੋ ਸਕਦੀ ਹੈ। ਕੁਰਸੀ ਦੀ ਸ਼ਸ਼ੋਪੰਜ ਇਹ ਕਾਫੀ ਚਿਰ ਪਹਿਲਾਂ ਦੀ ਵੀ ਚੱਲ ਰਹੀ ਹੈ।
ਹੂੰ
ਹਾਲਾਂਕਿ ਚੀਜ਼ਾਂ ਬਹੁਤ ਲੇਟ ਬਾਹਰ ਆਉਂਦੀਆਂ ਨੇ, ਕਈ ਵਾਰੀ ਆਉਂਦੀਆਂ ਨੇ, ਕਈ ਵਾਰੀ ਮਾਰਕੀਟ ਬਜ਼ ਰਹਿ ਜਾਂਦਾ, ਕਈ ਵਾਰੀ ਇਹ ਸਿਆਸੀ ਗਲਿਆਰੇ ਦੀ ਸਿਰਫ ਗੱਲਾਂ ਰਹਿ ਜਾਂਦੀਆਂ, ਪਰ ਕਈ ਵਾਰੀ ਇਹ ਗੱਲਾਂ ਸੱਚ ਵੀ ਹੋ ਜਾਂਦੀਆਂ ਨੇ।
ਹੂੰ
ਤੁਸੀਂ ਦੇਖਿਆ ਹੋਣਾ ਕਿ ਹੁਣ C M ਭਗਵੰਤ ਮਾਨ ਜਦੋਂ ਟਵੀਟ ਕਰ ਰਹੇ ਨੇ ਤੇ ਉਸ ਤੋਂ ਬਾਅਦ ਵੀ ਹਾਲੇ ਵੀ ਸਿਆਸਤ ਰੁਕ ਨਹੀਂ ਰਹੀ ਹੈ। ਆਪੋਜੀਸ਼ਨ ਸਟਿਲ ਇਹੀ ਚੀਜ਼ ਕਹਿ ਰਹੀ ਹੈ। ਅਸੀਂ ਬੀਜੇਪੀ ਦੀ ਵੀ ਗੱਲ ਸੁਣੀ ਹੈ ਤੇ ਅਸੀਂ ਹੁਣ ਅਕਾਲੀ ਦਲ ਦਾ C M ਦਾ ਸੁਖਬੀਰ ਬਾਦਲ ਜੀ ਦਾ ਟਵੀਟ ਵੇਖਿਆ, ਗੱਲਾਂ ਸਾਰੀਆਂ ਸੇਮ ਨੇ।
ਹੂੰ
ਹਰ ਇੱਕ ਨੂੰ ਸਮਝ ਆ ਰਿਹਾ ਕਿ ਸਿਆਸਤ ਕਿਤੇ ਨਾ ਕਿਤੇ ਤਾਂ ਹੋ ਰਹੀ ਹੈ। ਮਾਹੀ।
ਹਾਂ, ਬਿਲਕੁਲ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਅਰੁਣ। ਤਾਂ ਫਿਲਹਾਲ ਬਿਮਾਰੀ ਜ਼ਰੂਰ ਹੈ, ਕਿਹੜੀ ਬਿਮਾਰੀ ਹੈ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਜ਼ਰੂਰ ਚੁੱਕੇ ਜਾ ਰਹੇ ਨੇ। ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਟਵੀਟ ਕਰਕੇ ਸਵਾਲ ਖੜੇ ਕਰ ਦਿੱਤੇ ਗਏ ਨੇ। ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ ਜਿਹੜੀ ਇਹਨਾਂ ਦੀ ਰੈਲੀ ਹੈ ਉਹਨਾਂ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ। ਉਸੇ ਤੇ ਤੰਜ ਕੱਸਦੇ ਹੋਏ ਕਿਹਾ ਗਿਆ ਕਿ C M ਮਾਨ ਖੁਦ ਇਹ ਯੁੱਧ ਲੜਦੇ ਹੋਏ ਹਸਪਤਾਲ ਦੇ ਵਿੱਚ ਦਾਖਲ ਹੋ ਗਏ। ਉਹ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਨਸ਼ੇ ਨੂੰ ਲੈ ਕੇ ਗੱਲਬਾਤ ਕਹੀ ਜਾਂਦੀ ਹੈ ਤਾਂ ਉਹਨੂੰ ਲੈ ਕੇ ਤੰਜ ਕੱਸਿਆ ਗਿਆ, ਨਾਟਕ ਜਾਂ ਅਸਲੀਅਤ ਨੂੰ ਲੈ ਕੇ ਤੰਜ ਕੱਸਿਆ ਗਿਆ, ਜਿਹੜੀ ਪੰਜਾਬ ਦੀ ਸਿਆਸਤ ਹੈ ਤਾਂ ਉਸ ਨੂੰ ਲੈ ਕੇ ਤੰਜ ਕੱਸਿਆ ਗਿਆ, ਕਿਉਂਕਿ ਜਿਹੜੀ ਦਿੱਲੀ ਤੇ ਪੰਜਾਬ ਦੀ ਪੋਲੀਟਿਕਸ ਹੈ, ਦਿੱਲੀ ਤੋਂ ਜਿਹੜੀ ਪੋਲੀਟਿਕਸ ਚੱਲਣ ਦੀ ਗੱਲ ਕਹੀ ਜਾਂਦੀ ਹੈ ਤਾਂ ਪੰਜਾਬ ਦੇ ਜਿਹੜੇ ਲੀਡਰ ਅੱਗੇ ਨੇ ਤਾਂ ਉਹ ਜਿਹੜੀ ਧੜੇਬੰਦੀ ਹੈ ਤਾਂ ਉਹਨੂੰ ਇੱਕ ਤਰੀਕੇ ਨਾਲ ਲੈ ਕੇ ਇਹ ਤੰਜ ਜ਼ਰੂਰ ਕੱਸਿਆ ਗਿਆ, ਕਿਉਂਕਿ ਇਹ ਜਿਹੜੀ ਦਿੱਲੀ ਤੋਂ ਬਾਰ-ਬਾਰ ਜਿਹੜੇ ਸਵਾਲ ਉੱਠਦੇ ਰਹੇ ਨੇ ਕਿ ਦਿੱਲੀ ਤੋਂ ਪੰਜਾਬ ਸਰਕਾਰ ਚੱਲਦੀ ਹੈ, ਤਾਂ ਜੇਕਰ ਦਿੱਲੀ ਤੋਂ ਪੰਜਾਬ ਸਰਕਾਰ ਚੱਲਦੀ ਹੈ ਤਾਂ C M ਨੂੰ ਖੁੱਡੇ ਲਾਈਨ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿਉਂਕਿ ਜਿਹੜੀ ਦਿੱਲੀ ਦੀ ਹਾਈ ਕਮਾਂਡ ਹੈ ਉਹਨਾਂ ਦੇ ਚਹੇਤੇ ਹੋਰ ਨੇ, ਪੰਜਾਬ ਦੇ ਜਿਹੜੇ ਐਮਐਲਏ ਨੇ ਉਹਨਾਂ ਦੇ ਕਈਆਂ ਦੇ ਚਹੇਤੇ ਹੋਰ ਨੇ। ਤਾਂ ਇਹ ਜਿਹੜੀ ਸ਼ਸ਼ੋ ਪੰਜ ਹੈ ਉਹ ਉੱਭਰ ਕੇ ਨਿਕਲ ਕੇ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਮੋਗਾ ਦੇ ਵਿੱਚ ਵੱਡੀ ਰੈਲੀ ਆਪ ਦੀ, ਮਾਲਵੇ ਖਿੱਤੇ ਵਿੱਚ ਜਿਹੜੀ ਆਪ ਦੀ ਇਹ ਵੱਡੀ ਰੈਲੀ, ਔਰ ਉਸ ਤੋਂ ਪਹਿਲਾਂ ਇਸ ਤਰੀਕੇ ਦੀ ਜਿਹੜੀ ਇਹ ਸ਼ਸ਼ੋ ਪੰਜ, ਇਸ ਤਰੀਕੇ ਦੀ ਕੁਰਸੀ ਨੂੰ ਲੈ ਕੇ ਖਿੱਚੋਤਾਣ, ਤਾਂ ਇਹ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ। ਪਾਰਟੀ ਦੇ ਉੱਤੇ ਵੀ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ ਔਰ ਕ੍ਰੈਡੀਬਿਲਿਟੀ ਦੇ ਉੱਤੇ ਵੱਡੇ ਸਵਾਲ ਖੜੇ ਕਰਦੀ ਹੈ ਕਿ ਜੇਕਰ ਪਾਰਟੀ ਦੇ ਵਿੱਚ ਇਸ ਤਰੀਕੇ ਦੀ ਖਿੱਚੋਤਾਣ ਹੈ ਤਾਂ ਲੋਕਾਂ ਨੂੰ ਅੱਜ ਕੀ ਮੈਸੇਜ ਦੇਣ ਜਾ ਰਹੇ ਨੇ। ਤਾਂ ਫਿਰ ਫਿਲਹਾਲ ਇਹ ਦੇਖਣਾ ਹੋਵੇਗਾ ਕਿ ਐਲਾਨ ਕੀ ਹੁੰਦਾ, ਕਿਉਂਕਿ ਜਿਹੜੇ ਸ਼ਬਦ ਕੇਜਰੀਵਾਲ ਦੇ ਮੂੰਹੋਂ ਅੱਜ ਇੱਥੇ ਨਿਕਲਣਗੇ ਤਾਂ ਉਹ ਬਹੁਤ ਤਸਵੀਰ ਕਲੀਅਰ ਕਰਨਗੇ। ਮੁੱਖ ਮੰਤਰੀ ਹਾਲਾਂਕਿ ਬੋਲਦੇ ਨੇ ਜਾਂ ਫਿਰ ਨਹੀਂ ਬੋਲਦੇ ਨੇ, ਤਾਂ ਇਹ ਵੀ ਦੇਖਣ ਵਾਲਾ ਰਹੇਗਾ। ਜੇਕਰ ਬੋਲਦੇ ਨੇ ਤਾਂ ਫਿਰ ਕਿਸ ਤਰੀਕੇ ਦੇ ਵਰਡਿੰਗ ਉਹਨਾਂ ਦੀ ਰਹਿੰਦੀ ਹੈ, ਉਹਨਾਂ ਦੇ ਵੱਲੋਂ ਕੀ ਕੁਝ ਤਸਵੀਰ ਸਾਫ਼ ਕੀਤੀ ਜਾਂਦੀ ਹੈ। ਤਾਂ ਇਹ ਬਹੁਤ ਕੁਝ ਅੱਜ ਦੀ ਰੈਲੀ ਦੇ ਵਿੱਚ ਸਾਫ਼ ਹੋਣ ਜਾ ਰਿਹਾ ਹੈ। ਕਰਵਾਈ ਜਾ ਰਹੀ ਹੈ ਮੋਗਾ ਦੇ ਵਿੱਚ, ਔਰ ਉੱਥੇ ਦੂਸਰੇ ਪਾਸੇ CM ਭਗਵੰਤ ਮਾਨ ਇਹ ਯੁੱਧ ਲੜਦਿਆਂ ਹਸਪਤਾਲ ਪਹੁੰਚ ਚੁੱਕੇ ਨੇ ਔਰ ਇਹ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਪੋਸਟ ਪਾਈ ਗਈ ਹੈ। ਤਾਂ ਇਹ ਵੱਡੇ ਸਵਾਲ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਚੁੱਕੇ ਗਏ ਨੇ, ਕਿਉਂਕਿ ਅੱਜ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੀ